ਕੱਢ ਦੇਣੀ ਬਾਬਾ ਜੀ, ਗੁਰਦੁਆਰੇ ਤੇ ਖੜੀ ਆ ਮੈਂ, ਦੇਣਦਾਰ ਹੂੰ।
ਕਰੀ ਜਾਣੇ ਜਿੰਨਾ ਕੁ ਹੁੰਦਾ ਸਾਡੇ ਤੋਂ।
ਲਹਿਰੇ ਰਹਿ ਰਹੇ ਬਾਈ।
ਆ ਦੇਖ ਬੱਚੇ ਦਿਖਾ ਛੋਟੇ ਛੋਟੇ ਕਿਵੇਂ ਕੀ ਹਾਲ।
मैं कितने गैर चरण चल रही हूँ, मैं कितने गलत हूँ जी। मैं गुरुद्वारे से खड़ी हूँ जी, मैं देनदार। किसी चीज की भी गलती कर दे, मेरा कोई लोग कोई बंदा आंदा है।
ਹੁਣ ਜਥੇਦਾਰ ਜੀ ਪੁੱਸਾ ਵਾਲੇ ਬਾਬੇ ਨੂੰ ਲੈ ਕੇ ਪਿੰਡ ਚੋਟੀਆਂ ਪਹੁੰਚ ਚੁੱਕੇ ਨੇ। ਗੁਰੂ ਘਰ ਪਹੁੰਚੇ ਨੇ ਪਹਿਲਾਂ, ਗੁਰੂ ਘਰ ਦੇ ਵਿੱਚ ਗੱਲਬਾਤ ਕਰਨਗੇ, ਪਿੰਡ ਦੀ ਪੰਚਾਇਤ ਬੁਲਾਉਣਗੇ। ਜੇ ਨਾ ਕੋਈ ਇੱਥੇ ਮਸਲਾ ਹੱਲ ਹੋਇਆ ਜਾਂ ਕੋਈ ਪੰਚਾਇਤ ਨਾ ਆਈ, ਫਿਰ ਘਰੇ ਲੈ ਕੇ ਜਾਣਗੇ। ਵੇਖੋ ਸਾਰੀ ਰਿਪੋਰਟ।
ਦੋਸਤੋ, ਆ ਤਾਂ ਆ ਬਾਈ ਹੈ ਚੋਟੀਆਂ ਤੋਂ। ਕੀ ਨਾਮ ਹੈ ਬਾਈ ਜੀ? ਮਿੱਠੂ ਸਿੰਘ। ਇਹ ਇਹਨਾਂ ਦੀ ਪਤਨੀ ਹੈ। ਕਿੰਨੇ ਸਾਲ ਹੋ ਗਏ ਵਿਆਹ ਨੂੰ? ਕਿੰਨੇ ਸਾਲ ਹੋ ਗਏ ਵਿਆਹ ਨੂੰ ਤੇਰੇ?
दो हज़ार बारह में होया था जी।
ਬਾਰਾਂ ਤੇਰਾਂ ਸਾਲ ਹੋ ਗਏ।
चौदहवीं साल लगी जी मेरे को।
ਚੌਦਾਂ ਸਾਲ ਲੱਗ ਗਏ।
हाँ जी।
ਇਹ ਕਿੰਨੇ ਟਾਈਮ
पता था जी ये रह रहा कि नहीं रह रहा जी। मैंने तो झूठ बोल के जाया करता जी, मैं काम ते जाना बरेटी फैक्ट्री में लग रहा हूँ। कदे किसी चीज़ का बहाना मिला के जाया करता जी, कदे किसी चीज़ का बहाना मिला के जाता। मेरा लोग कोई सबूत ही नहीं थी जी। अड़ते कोई लड़की भजी है जी चोटिया तो सारी पंचायत डेढ़ सौ बंदा होना जी, जेड़ा पंचायत सवेरे सवेरे मेरे घर के बाहर मुरे गया जी। उन पंचायत ने बताया जी मेरे भैया दूसरी जनानी के साथ रह रहा है, नू रह रहा है। उस लुगाई का नाम दसिया जी। मैंने पच्चीस तरीक ਨੂੰ पता लग गया जी ये उस लुगाई के साथ रह रहा है। मैंने नहीं पता सीगा। देखो बाबा जी, मैं झूठ बोला।
ਤੁਸੀਂ ਕੀ ਚਾਹੁੰਦੇ ਹੋ ਹੁਣ?
बाबा जी, मैं तो इंसाफ चाहती हूँ। देखो जी, बस मेरे बच्चा ਨੂੰ हक दिवा दो जी, मैं आपके बच्चा ਨੂੰ आप काम करके पाल दूंगी जी।
ਇਨਸਾਫ ਕਿਵੇਂ? ਕੀ?
मेरा खर्चा बनवाओ जी।
ਨਹੀਂ, ਨਹੀਂ। ਇਹ ਖਰਚਾ ਦੋ ਮਹੀਨੇ ਮੈਨੇ ਕੁੜੀਆਂ ਨੂੰ ਪੜਾਊ।
हाँ जी, खर्चा मेरे कुड़ियां की बहन का खर्चा।
ਫਿਰ ਤੈਨੂੰ ਮਨਜ਼ੂਰ ਹੈ ਕਿਤੇ ਰਹੀ ਜਾਵੇ?
ਹਾਂ, ਪਰ ਰਹੀ ਜਾਣ ਦੇ, ਰਹੀ ਜਾਣ
मैंने कोई टेंशन नहीं जी।
ਕਿਤੇ ਮਰਜ਼ੀ ਰਹੀ ਜਾਵੇ।
ਆ ਜਿਹੜੀ ਗੱਲ ਹੈ।
ਅ, ਠੀਕ ਹੈ, ਆਹੀ ਗੱਲ ਹੈਗੀ। ਤੁਸੀਂ ਤੁਹਾਨੂੰ ਮਨਜ਼ੂਰ ਹੈ ਵੀ ਮਹੀਨੇ ਦੀ ਮਹੀਨੇ?
ਮਨਜ਼ੂਰ ਹੈ ਜੀ।
ਕੀ ਖਰਚਾ ਦੇਵੋਗੇ?
ਆਪਾਂ ਲਾਉਨੇ ਆ।
ਦੇਖੋ ਜੀ, ਜੋ ਘਰ ਦਾ ਘਰੇਲੂ ਖਰਚਾ ਹੈ, ਉਹ ਤੋਂ ਇਲਾਵਾ ਵੀ ਮੈਂ ਇਹਨਾਂ ਨੂੰ ਖਰਚਾ
ਇਹਨਾਂ ਦੀ ਫੀਸ ਤਾਂ ਐ ਭਰਨੀ ਆ।
ਕੋਈ ਨਾ ਜੀ, ਜ਼ਰੂਰ ਜੀ।
ਲਾਵਾ ਲਾਵਾ ਕਰਦਾ।
ਜ਼ਰੂਰ ਜੀ।
का तो है नहीं जी, स्कूल सरकारी में लग रहे नहीं जी।
ਚਲੋ ਫੀਸ ਹਾਂ।
ਬਨਵਾ ਨਾ ਕਰੋ ਜੀ ਚਾਹੇ। ਮੈਨੂੰ ਪਰਚੀ ਦੇ ਦਿਆ ਕਰਨ। ਕੋਈ ਵੀ ਕੱਪੜੇ ਲੀੜਾ ਇਹਨਾਂ ਨੇ ਆਪਦੇ ਪਸੰਦ ਦਾ ਲਿਆਉਣਾ, ਉਹ ਵੀ ਮੈਂ ਮੁੱਠੀ ਚੱਡ ਫੜਾ ਦਿਆ ਕਰੂੰਗਾ ਜੀ, ਜੇ ਮਨਜ਼ੂਰ ਨੇ।
ਤੁਹਾਨੂੰ ਮਨਜ਼ੂਰ ਹੈ ਵੀ ਪਰਚੀ ਦੇ ਤੇ ਕਰਨ ਕਹਿੰਦੇ ਮਹੀਨੇ ਦੀ ਮਹੀਨੇ?
ਸੌਦਾ ਲਿਆ ਦਿਆ ਕਰੂੰਗਾ, ਬਾਕੀ ਜਿਹੜਾ ਇਹਨਾਂ ਨੇ ਕੱਪੜਾ ਲੀੜਾ ਲੈਣਾ ਵੀ ਸਾਨੂੰ ਦੋ ਹਜ਼ਾਰ ਦੀ ਲੋੜ ਹੈ, ਪੰਜ ਦੀ ਲੋੜ ਹੈ, ਉਹ ਵੀ ਫੜਾ ਦਿਆ ਕਰੂੰਗਾ ਜੀ। ਉਹ ਤਾਂ ਮੈਂ ਫੋਨ ਕਰਿਆ ਸੀ, ਮੈਂ ਕਿਹਾ ਖੁਸ਼ੀ ਇਹਨੇ ਚੱਕਿਆ ਜੀ, ਮੈਂ ਖੁਸ਼ੀ ਨਾਲ ਗੱਲ ਸਮਾਨ ਦੇ ਕੇ ਜਾਵਾਂ ਪੁੱਤ।
ਮੇਰਾ ਤਲਾਕ ਹੈ ਜੀ। ਇਹ ਕਹਿੰਦਾ ਤੇ ਮੇਰਾ ਤਲਾਕ ਕਿੱਧਰ ਹੈ, ਮੈਂ ਪ੍ਰੂਫ ਕਰਾਊਂਗਾ।
ਇਹ ਕਹਿੰਦੇ ਵੀ ਲੋੜ ਨਹੀਂ ਸਾਨੂੰ ਫੋਨ ਕਰਨ ਦੀ, ਬਸ ਉਰੇ ਗੱਲ ਮੁੱਕ ਗਈ।
ਹੁਣ ਤੁਸੀਂ ਕੀ ਚਾਹੁੰਦੇ ਹੋ ਪਹਿਲਾਂ ਤਾਂ ਇਹ ਦੱਸੋ।
ਗੱਲ ਹੈ ਜੀ।
ਤੁਸੀਂ ਦੱਸ ਪੁੱਤ ਕੀ ਚਾਹੁੰਦੇ ਹੋ?
देखो जी, इस लुगाई ने छੱਡ के तो आऊगा जी ये मेरे पास, तो इनका प्यो बन के आ जाऊगा जी। ठीक है, मैं उस लुगाई के पास ना ना रह सकती, ना नहीं मेरा कोई हो बस।
ਕਹੂੰਗੇ ਮੈਂ ਹਾਜ਼ਰ ਹਾਂ। ਮੈਂ ਆਪਦੇ ਬੱਚਿਆਂ ਨੂੰ ਦੇਣਾ, ਮੈਂ ਕਿਹੜਾ ਕਿਸੇ ਨੂੰ ਹੋਰ ਦੇਣਾ।
ਬਸ ਫਿਰ ਤੂੰ-
ਮੈਂ ਤਾਂ ਪਰਸੋਂ ਵੀ ਫੋਨ ਕੀਤਾ ਸੀ ਜੀ, ਇਹਨਾਂ ਨੇ ਗੱਲ ਗਲਤ ਮੁਕਾਤੀ ਮੇਰੇ ਨਾਲ।
ਗੱਲਾਂ।
ਬਾਬਾ ਜੀ, ਮੇਰੀ ਗੱਲ ਸੁਣੋ ਜੀ, ਮੇਰੇ ਘਰੇ ਆਟਾ ਨਹੀਂ, ਘਰੇ ਆਟਾ ਨਹੀਂ ਜੀ। ਕਹਿੰਦਾ ਪਨੀਰ ਤੇ ਦਹੀਂ ਭੇਜੂ। ਉਸ ਪਨੀਰ ਦਹੀਂ ਦਾ ਮਾਮਨੇ ਕੀ ਕਰਨਾ ਜੀ, ਜਿਹੜਾ ਮੈਂ ਆਟਾ ਮੈਂ ਕਿਸੇ ਹੋਰ ਪੇ ਮੰਗਾ ਮੰਗਾ ਕੇ ਖਾਣੀ ਆ?
ਸੋਨੀ, ਇਹ ਗੱਲ ਹੋਈ ਸੀ, ਮੈਂ ਕਿਹਾ ਸਮਾਨ ਭੇਜ ਦੇਣਾ ਨਾਲੇ ਮੈਂ ਦਹੀਂ ਭੇਜ ਦੇਣਾ ਨਾਲੇ ਫਿਰ ਤੂੰ ਮੈਨੂੰ ਕਹਿ ਵੀ ਸਕਦੀ ਜਿਹੜੀ ਗੱਲ ਮੈਨੂੰ ਤਾਂ ਇਹ ਆਖੀ ਵੀ ਮੇਰੇ ਫੋਨ ਤੇ ਫੋਨ ਨਾ ਕਰੀਏ ਬਾਅਦ ਤੂੰ ਮੈਨੂੰ ਵੀ ਕਹਿ ਵੀ ਸਕਦੀ ਸੀ ਵੀ ਆਹ ਚੀਜ਼ ਲਿਆ
ਪਨੀਰ ਦਾ ਕੀ ਕਰੂੰਗੀ ਜੀ? ਨਾ ਜੀ, ਦਹੀਂ ਪਨੀਰ ਕੀ ਗੱਲ ਹੋਈ, ਮੇਰੇ ਕੋਲ recording ਪਈ ਹੈ ਜੀ ਹੁਣ ਤੱਕ।
ਉਹ ਤਾਂ ਗੱਲ ਸੁਣ ਦੁਖੀ ਆ।
ਇੱਕ ਗੱਲ, ਦੋ ਦਿਨ ਮੈਂ ਇਹਨਾਂ ਨੂੰ ਪਹਿਲਾਂ ਮਿਲਿਆ।
ਠੀਕ ਹੈ।
ਇਹ ਜਵਾਕਾਂ ਕਰਕੇ ਮੈਨੂੰ ਬੁਲਾਇਆ ਮੈਂਬਰ ਨੇ। ਹੈ ਪੁੱਛੋ ਜੀ ਮੈਂ ਕੀ ਕਿਹਾ ਇਹਨਾਂ ਨੂੰ, ਪੁੱਛਿਓ ਜੀ।
ਚਲੋ ਉਹ ਤਾਂ ਤੁਹਾਡਾ ਸਾਰਾ ਪਿਛਲਾ ਤਾਂ ਨਿਬੇੜ ਦੋ, ਹੁਣ ਨਿਬੇੜੋ।
ਸਾਡੇ
ਪਿਛਲੀ ਗੱਲ ਨਵੀਂ ਗੱਲ।
ਪਿਛਲਾ ਤਾਂ ਬਹੁਤ ਕੁਝ ਹੋਇਆ ਹੋਊਗਾ।
ਕੋਈ ਗੱਲ ਨਹੀਂ ਜੀ।
ਕੀ ਕਰੇਗਾ? ਬੰਨਦੇ ਆਪੇ, ਬੰਨਦੇ ਫਿਰ।
ਹੈ ਜੀ।
ਬੰਨਦੇ ਆਪੇ ਵੀ ਆਹ ਮਹੀਨੇ ਦਾ ਮਹੀਨੇ ਇੰਨੇ ਦੇ ਦਿਆ ਕਰੋ।
ਤੁਸੀਂ ਕਹਿ ਦਿਓ ਜੀ, ਮੈਂ ਤਾਂ ਵੱਧ ਕੇ ਚੱਲੂ। ਹੋਰ ਦੱਸੋ, ਮੇਰੇ ਬੱਚੇ ਵਧਣਗੇ, ਮੈਂ ਤਾਂ ਵੱਧ ਕੇ ਦੇਊਂਗਾ। ਮੈਂ ਤਾਂ ਲਿਆ ਦੇਣਾ ਸਕੂਟਰੀ, ਲਿਆ ਦੇਣਾ ਸਕੂਟਰੀ, ਫਿਰ ਵੀ ਜੀ ਇਹਨਾਂ ਨੇ।
ਕੁੜੀਆਂ ਨੂੰ ਲੈ ਜਾ ਗੁਰੂ, ਲਿਆ ਦੇ ਫਿਰ, ਤੇਰੀ ਨੇ ਕੁੜੀਆਂ ਬੱਚੇ ਲਿਆ ਦੇ। ਮਨਜ਼ੂਰ ਹੈ ਵੀ ਸਕੂਟਰੀ?
ਠੀਕ ਹੈ ਬਾਬਾ ਜੀ।
ਚਲਾਉਣੀ ਆਉਂਦੀ ਆ?
ਚਲੋ ਸਿੱਖ ਤਾਂ ਜਾਣਗੇ।
ਸਿੱਖ ਰਹੇ ਬਾਬਾ ਜੀ। ਯੋ ਇੰਨੀ ਕੀ ਵੀ ਗਲਤੀ ਕੱਢ ਦੇਣੀ ਬਾਬਾ ਜੀ, ਗੁਰਦੁਆਰੇ ਤੇ ਖੜੀ ਆ ਮੈਂ, ਦੇਣਦਾਰ ਹੂੰ ਬਾਬਾ ਜੀ। ਕਿਸੇ ਚੀਜ਼ ਕੀ ਵੀ ਗਲਤੀ ਕੱਢ ਦੇ। ਮੇਰਾ ਕੋਈ ਲਵੇ ਕੋਈ ਬੰਦਾ ਆਂਦਾ ਹੈ ਮੇਰੇ ਲਵੇ, ਮੈਂ ਕਿਤੇ ਗੈਰ ਚਰਨ ਚੱਲ ਰਹੀ ਹੂੰ, ਮੈਂ ਕਿਤੇ ਗਲਤ ਹੂੰ ਜੀ, ਮੈਂ ਗੁਰਦੁਆਰੇ ਤੇ ਖੜੀ ਹੂੰ ਜੀ, ਮੈਂ ਦੇਣਦਾਰ ਹੂੰ ਬਾਬੇ ਦੀ। ਮੇਰੇ ਮੈਂ ਗਲਤੀ ਕੱਢ ਦਿਓ ਬਾਬਾ ਜੀ ਇੱਕ ਵਾਰ ਵੀ।
ਫਿਰ ਹੁਣ ਖਰਚੇ ਵਾਲੀ ਗੱਲ ਦੱਸੋ ਵੀ ਖਰਚਾ ਕਹਿੰਦੇ ਤਾਂ ਦਸ ਕਹਿੰਦੀ ਹੈ।
ਕੋਈ ਨਾ ਜੀ, ਫਿਰ ਕੀ ਹੋ ਗਿਆ?
ਦੇ ਦੇ ਕਰੋਗੇ?
ਜੇ ਇੱਕ ਟਾਈਮ ਦੀ ਲੋੜ ਪੈ ਗਈ, ਮੈਂ ਫਿਰ ਵੀ ਨਹੀਂ ਭੱਜਦਾ ਜੀ।
ਬਈ ਤੁਸੀਂ
ਠੀਕ ਹੈ। ਦੇਖ ਸਕਦੇ ਵੀ ਬਾਬਾ ਜੀ ਇਕੱਠੇ ਹੋਏ ਸੀ।
ਦਰਬਾਰ 'ਚ ਖੜੇ ਆ।
ਕਦ ਆਇਆ
ਤੂੰ ਐ ਨਾ ਕਰ, ਤੂੰ ਉਹ ਨਾ ਬਾਪ
इसका तो बाबा जी रोज का काम है जी, मैंने नहीं कह
ਉਹ ਕਰੋ ਅਸੀਂ ਜਾਣਾ
ਠੀਕ ਹੈ ਜੀ, ਉਹ ਗੱਲ ਨਾ ਕਹੋ ਖਰਚੇ ਵਾਲੀ।
ਝੂਠੀ ਬਾਬਾ ਜੀ ਨੇ।
ਤੁਸੀਂ ਦੱਸ ਕਹਿੰਦੇ ਹੋ ਜੀ? ਤੁਸੀਂ ਦੱਸ ਕਹਿੰਦੇ ਹੋ, ਚਾਹੇ ਕਰਾਂ ਕਹਿ ਦੋ।
ਚਲ ਅੱਜ ਫਿਰ ਅੱਜ ਦਿੰਦੇ ਹੋ, ਅੱਜ ਦੇ ਜਾ ਫਿਰ ਪੂਰੀ ਸ਼ੁਰੂਆਤ ਕਰਦੇ।
ਇਸ ਟਾਈਮ ਹੈ ਨਹੀਂ ਜੀ, ਮੈਨੂੰ ਕਹੋ ਮੈਂ ਦੇ ਦੂੰਗਾ ਜਦੋਂ ਮਰਜ਼ੀ।
ਕਦੋਂ ਦੱਸੋ ਫਿਰ, ਟਾਈਮ ਤੇ ਕੋਈ ਪੱਕਾ ਦੱਸੋ ਫਿਰ ਬਾਬੇ।
ਅੱਜ ਕਿੰਨੀ ਤਰੀਕ ਹੋ ਗਈ ਜੀ?
ਅੱਜ ਤਰੀਕ ਕਹੇ ਆ ਬਾਬਾ ਜੀ? ਅੱਠ ਤਰੀਕ ਅੱਜ।
ਅੱਠ। ਮੈਂ ਵੀਹ ਤਰੀਕ ਨੂੰ ਨਾਲੇ ਤਾਂ ਬੱਚਿਆਂ ਨੂੰ ਸਕੂਟਰੀ ਦਵਾ ਦੂੰ ਜੀ, ਉਹਦਾ ਕੋਈ ਖਰਚਾ ਨਹੀਂ, ਉਹ ਅੱਡ ਮੈਂ ਦੇ ਦੂੰ।
ਤੇ ਅੱਜ ਦਾ ਖਰਚੇ ਪਾਣੀ ਨੂੰ, ਆਟੇ ਪੀਣੇ ਨੂੰ ਅੱਜ ਦਾ ਕੁਝ ਦੇ ਦੇ।
ਕੋਈ ਨਾ ਕੋਈ ਨਾ ਕੋਈ ਨਾ ਜੀ।
ਮੈਂ ਤਾਂ ਐਂ ਕਹਿੰਦਾ ਵੀ ਨਾਲ ਰਹੇ, ਛੱਡ ਕੇ ਉਹਨੂੰ ਅਸੀਂ ਤਾਂ ਕਹਿੰਦੇ ਆ, ਉਹ ਕਹਿੰਦਾ ਮੈਨੂੰ ਟਾਈਮ ਦਿਓ।
ਠੀਕ ਹੈ, ਤੇ ਇਹ ਵੀ ਕਹਿੰਦੀ ਖਰਚਾ ਪਾਣੀ ਦੇ ਤੇ ਕਿਤੇ ਰਹੀ ਜਾਵੇ, ਇਹਨੇ ਵੀ ਕਹਿਤਾ ਪਤਨੀ ਨੇ ਇਹਦੀ ਨੇ।
ਇਹ- ਇਹ ਐਂ ਕਹੇ ਵੀ ਮੇਰੇ ਨਾਲ ਰਹੇ, ਇਹਦੀ ਗਲਤੀ ਆ ਇਹ।
ਆ ਫਿਰ ਇਹ ਨਹੀਂ ਕਹਿੰਦੀ ਕਿ
बाबा जी मैंने वहाँ पे कहा था जी, वहाँ पे लग रहे हो जी, मैं की करा जी, मन्नू भी बताओ। एक तो कहता यू उसने नहीं छड़दा जी, मैं उसके साथ तो नहीं रह सकती बाबा जी।
ਮੈਂ ਛੱਡਣ ਵਾਲੀ ਤਾਂ ਗੱਲ ਹੀ ਨਹੀਂ ਕਹੀ।
देखो।
ਤੇ ਬਾਕੀ ਹੋਰ ਹੈ ਬਾਬਾ ਜੀ, ਜਿਹੜਾ ਆਪਾਂ ਕਾਨੂੰਨ ਦੀ ਗੱਲ ਕਰਦੇ ਹਾਂ, ਇੱਕ ਮਿੰਟ ਭਾਈ, ਇੱਕ ਮਿੰਟ, ਜਿਹੜਾ ਆਪਾਂ ਕਾਨੂੰਨ ਦੀ ਗੱਲ ਕਰਦੇ ਹਾਂ ਤਾਂ ਉਹ ਕਾਨੂੰਨ ਦੇ ਮੁਤਾਬਕ ਰਹਿ ਰਿਹਾ ਤਾਂ।
ਆਪ ਉਸਨੇ ਛੱਡ ਕੇ ਆਉਂਦੇ ਹੋ, ਮੇਰੇ ਘਰ ਮਰਜ਼ੀ
ਆਹੋ, ਫਿਰ ਕਾਨੂੰਨ ਅਸੀਂ ਤਾਂ ਹੀ ਤਾਂ ਹੀ ਅਸੀਂ ਕਹਿੰਦੇ ਵੀ ਕਾਨੂੰਨ ਰੱਦ ਹੋਣਾ ਚਾਹੀਦਾ ਹੈ, ਗਲਤ ਆ ਕਾਨੂੰਨ।
ਕਾਨੂੰਨ ਇਜਾਜ਼ਤ ਦੇ ਰਿਹਾ ਰਹਿਣ ਦੀ।
ਇਸ ਗੱਲ ਕਰਕੇ ਆਪਾਂ ਰਿਟ ਪਾਈ ਆ ਦਲ ਪੰਥ ਕਨਿਓ।
ਹੈ ਜੀ।
ਇਹ ਕਾਨੂੰਨ ਬਹੁਤ ਗਲਤ ਹੈ।
ਸ਼ਰੇਆਮ ਲੋਕਾਂ ਦੇ ਘਰ ਪੱਟ ਰਿਹਾ ਕਾਨੂੰਨ।
ਕਾਨੂੰਨ ਬਹੁਤ ਗਲਤ ਹੈ।
ਆ ਤੇਰੇ ਸਾਹਮਣੇ ਛੋਟੇ ਛੋਟੇ ਬੱਚੇ ਕਿਵੇਂ ਰੋਂਦੇ ਕਾਨੂੰਨ ਦੇ ਜ਼ਰੀਏ।
ਪਿੰਡਾਂ ਦੇ ਪਿੰਡਾਂ ਦੇ ਵਿੱਚ ਸਾਰੇ ਘਰ ਪੱਟਦੇ ਲੋਕਾਂ ਦੇ ਨੇ।
ਆ ਕਾਨੂੰਨ ਦੇ ਜ਼ਰੀਏ ਦੇ ਕਿਵੇਂ ਰੋਂਦੇ ਫਿਰਦੇ ਨੇ ਜਵਾਕ।
ਬਹੁਤ ਗਲਤ ਆ, ਇਹ ਰੱਦ ਹੋਣਾ ਚਾਹੀਦਾ।
ਦੇਖ ਸਕਦੇ ਹੋ ਦੋਸਤੋ, ਜੋ ਲਿਬਰੇਸ਼ਨ ਕਹਿੰਦੇ ਨੇ ਉਹਦੇ ਤਹਿਤ ਰਹਿ ਰਿਹਾ ਇਹ, ਪਰ ਆਪਦੇ ਬੱਚਿਆਂ ਨੂੰ, ਪਤਨੀ ਨੂੰ ਛੱਡ ਕੇ ਲਹਿਰੇ ਰਹਿ ਰਿਹਾ ਬਾਈ।
ਆ ਦੇਖ ਬੱਚੇ ਦਿਖਾ ਛੋਟੇ ਛੋਟੇ ਕਿਵੇਂ ਕੀ ਹਾਲ ਹੋ ਰਿਹਾ ਇਹਨਾਂ ਦਾ।
ਜਿਹੜਾ ਆਪਾਂ ਲਿਬਰੇਸ਼ਨ ਕਹਿੰਦੇ ਆ ਵੀ ਇਜਾਜ਼ਤ ਦਿੰਦੇ ਕਾਨੂੰਨ ਰਹਿਣ ਦੀ, ਪਤਾ ਨਹੀਂ ਸੈਂਕੜੇ ਮੈਨੂੰ ਲੱਗਦਾ ਆ ਗਏ ਹੋਣੇ ਜੀ ਫੋਨ।
ਹਾਂਜੀ, ਬਹੁਤ ਫੋਨ ਆਏ ਰੋਜ਼, ਸੌ ਸੌ ਫੋਨ ਆਉਂਦਾ ਹੈ। ਲਾਇਬ੍ਰੇਰੀ ਵੀ ਆਏ ਮੇਰਾ ਬੰਦਾ ਫਲਾਨਾ, ਜਨਾਨੀ ਸਾਨੂੰ ਕਹਿੰਦੀ ਬਾਬਾ ਜੀ ਸਾਡਾ ਬੰਦਾ ਹੋਰ ਜਨਾਨੀ ਨਾਲ ਰਹਿੰਦਾ, ਵੀ ਤੁਸੀਂ ਹੱਲ ਕਰੋ।
ਫਿਰ ਕਰੀ ਜਾਂਦੇ ਜਿੰਨਾ ਕੁ ਹੁੰਦਾ ਸਾਡੇ ਤੋਂ, ਅਸੀਂ ਕਰੀ ਜਾਂਦੇ ਹਾਂ ਹੱਲ।
ਠੀਕ ਹੈ ਜੀ।
ਬਾਕੀ ਸਰਕਾਰ ਨੂੰ ਵੀ ਚਾਹੀਦਾ ਹੈ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ।
ਇਹ ਕਾਨੂੰਨ ਬੰਦ ਹੋਣਾ ਚਾਹੀਦਾ।
ਹਾਂ, ਕਾਨੂੰਨ ਵੀ ਬੰਦ ਹੋਣਾ ਚਾਹੀਦਾ ਤੇ ਇਹਨਾਂ ਦੇ ਨੱਥ ਨੂੰ ਪਾਓ।
ਇੱਕ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਉਰੇ ਦੇ ਲਹਿਰੇ ਦੇ ਪ੍ਰਸ਼ਾਸਨ ਨੂੰ ਵੀ ਭਾਈ ਆ ਇਹਨਾਂ ਨੂੰ ਜ਼ਰੂਰ ਤੁਸੀਂ ਜਿਹੜੇ ਮਤਲਬ ਆ ਬੱਚਿਆਂ ਕਨੀ ਤਾਂ ਨਿਗਾਹ ਮਾਰੋ, ਛੋਟੇ ਛੋਟੇ ਬੱਚੇ ਕਿਹੜੇ ਲੋਟ ਰੁਲਦੇ ਫਿਰਦੇ ਨੇ, ਇਹਨਾਂ ਨੂੰ ਤੁਸੀਂ ਮਤਲਬ ਕਹਿ ਸਕਦੇ ਹੋ, ਤੁਹਾਡੇ ਹੱਥ ਦੇ ਵਿੱਚ ਪਾਵਰ ਹੈ, ਇਹ ਜ਼ਰੂਰੀ ਹੈ। ਮਤਲਬ ਦੇਖੋ ਜੇ ਹੁਣ ਆਪਣੇ ਬੱਚਿਆਂ ਤੇ ਇਹੋ ਜਿਹਾ ਸੰਕਟ ਆਵੇ ਤਾਂ ਦੇਖੋ ਇੱਕ ਪਾਸੇ ਦਾ ਬੰਦਾ ਹੈਂਸ਼ ਮਾਰ ਰਿਹਾ, ਗੱਡੀਆਂ 'ਚ ਰਹਿੰਦਾ ਹੈ, ਤੇ ਵਿਆਹ ਵਿਆਹੁੜੀ ਨੂੰ ਤਾਂ ਮਤਲਬ ਅਹ, ਕਿਹੜੇ ਲੋਟ ਸਿੱਟ ਰੱਖਿਆ ਰੋਹੀ ਦੇ ਵਿੱਚ, ਤੇ ਉਹ ਉੱਥੇ ਹੈਂਸ਼ ਮਾਰ ਰਿਹਾ ਉਹ ਲਹਿਰੇ ਦੇ ਅੰਦਰ, ਕਿਉਂ ਉਹਨੂੰ ਪ੍ਰੋ- ਉਹ ਮਿਲਿਆ ਹੋਇਆ ਮਤਲਬ ਬੀਮਾ ਬੂਮਾ ਪਤਾ ਨਹੀਂ ਕੀ ਮਿਲਿਆ ਹੋਇਆ ਹੈ। ਉਹਦੇ ਲਈ ਰੁਪਈਏ ਨੇ।
ਕਿਉਂ ਜੀ? ਇਹ ਮੇਰੇ ਘਰ ਦੇ ਕਣੀਓ ਕੋਈ ਇਹਨਾਂ ਤੇ ਖਿਲਾਫ ਕੁਝ ਵੀ ਲਿਖਿਆ ਹੈ, ਮੈਨੂੰ ਨਹੀਂ ਪਤਾ ਜੀ। ਮੇਰੇ ਕੋਲੇ ਉਰੋਂ ਚੋਟੀਆਂ ਦੇ ਮੈਂਬਰ ਨੇ ਫੋਟੋ ਕਾਪੀ ਭੇਜੀ, ਮੋਬਾਈਲ 'ਚ ਪੜਿਆ, ਪੁੱਛਿਆ, ਮੈਂ ਇਹੀ ਗੱਲ ਆਖੀ ਵੀ ਮੈਂ ਇਹਨਾਂ ਦੇ ਨਾਲ ਆ, ਵੀ ਮੈਂ ਹੱਕ ਦਵਾਉਂਗਾ, ਜੇ ਕਿਤੇ ਵੀ ਕੇਸ 'ਚ ਪੈਸੇ ਲੱਗਣਗੇ ਮੈਂ ਲਾਉਂਗਾ।
ਕੀ ਤੋਂ ਦਵਾਉਂਗੇ? ਹੱਕ ਕਿਹਤੋਂ ਅੱਛਾ।
ਵੀ ਮੇਰੇ ਪਿਓ ਤੋਂ ਵੀ ਮੈਂ ਇਹਨਾਂ ਨਾਲ ਲੱਗੂੰਗਾ, ਉਹਨਾਂ ਨਾਲ ਨਹੀਂ ਲੱਗਦਾ।
ਠੀਕ ਹੈ।
ਪੁੱਛੋ ਜੀ ਇਹਨਾਂ ਨੂੰ।
ਚਲੋ ਹੁਣ ਤਾਂ ਲੱਗੇਗੇ ਹੀ। ਚਲੋ ਪਹਿਲਾਂ ਆਪਾਂ ਛੱਡ ਪਹਿਲਾਂ ਵਾਲੇ ਨੂੰ ਤਾਂ ਚਲੋ ਤਿਆਰ ਹੈ ਤੂੰ।
ਹਾਂਜੀ, ਹਾਂ।
ਠੀਕ ਹੈ।
ਪਿਓ ਦਾ ਲਿਖਿਆ ਹੋਇਆ ਜੀ, ਆ ਦੇਖੋ।
ਕੀ ਲਿਖਿਆ ਹੋਇਆ ਹੈ?
ਆ ਦੇਖੋ।
अभी कानून के हिसाब नाल भाई मैं मेरे बेटा है जी वो बेदखला कर दिया भाई, वो गैर जनानी के साथ रह रहा है वहाँ पे भाई, उसकी ज़मीन जो भी है भाई मैं, मैं मेरी पोता पोतियाँ का नाम पोतियाँ का नाम करना चाहता हूँ भाई, जेड़ी सोनी कौर मेरा नहीं जी, ਹੁਣ दरखास्त दे रखी है जी दोबारा, मैंने कब्जा करने की दरखास्त दे रखी है जी, मेरे घर के पे भी, मेरी बहन पे भी जी, मेरी माँ पे, मेरे जीजा जी।
ਫਿਰ ਤੇਰਾ ਸਹੁਰਾ ਤਾਂ ਤੇਰੇ ਨਾਲ ਹੈ? ਤੇਰੇ ਸਹੁਰੇ ਦਾ ਨੰਬਰ ਦੇ, ਫਿਰ ਉਹਦੇ ਨਾਲ ਵੀ ਗੱਲ ਕਰਨੀ ਪਊ।
ਬੁਲਾਣੇ ਉਹ ਤਾਂ ਬਾਬੇ।